ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Batth deiry farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਤਿੰਨ ਝੋਟੀਆਂ ਸੇਲ ਆ ਜੀ, ਤੇ ਦੋ ਸੂਈਆਂ ਤੇ ਇੱਕ ਸੂਣ ਵਾਲੀ ਜੀ।
ਇੱਕ ਗੱਬਣ, ਗੱਬਣ ਝੋਟੀ ਬਹੁਤ ਚੰਗੀ।
ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਬਾਠ ਸਾਹਿਬ ਕੀ ਹਾਲ ਜੀ?
ਵਧੀਆ ਜੀ।
ਕਿਰਪਾ ਦਾਤੇ ਦੀ ਬੜੀ, ਮਤਲਬ ਕਿ ਮਹਾਰਾਜ ਦੀ ਕਿਰਪਾ ਵਾ। ਮਾਲ ਤੁਹਾਨੂੰ ਦੱਸਿਆ ਵੀ ਰੋਜ਼ ਹੀ ਵੀਡੀਓ ਪਿਆ ਕਰੂ। ਆ ਝੋਟੀਆਂ ਆਈਆਂ ਸੀ ਦੋ ਤਿੰਨ ਹੁਣ, ਜਿਹੜੀਆਂ ਅੱਜ ਵੀਡੀਓ ਪਈ ਮਾਲਕ ਦੀ ਕਿਰਪਾ ਨਾਲ ਵੇਖ ਗਈਆਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ,
ਤਿੰਨ ਝੋਟੀਆਂ ਤੇ ਇੱਕ ਗਾਂ ਵੇਖੀ ਆ ਤੇ ਵੇਖਦਾ ਜਾਂਦਾ ਮਾਲ ਬਹੁਤ ਸੋਹਣਾ, ਮਾਲਕ ਦੀ ਕਿਰਪਾ ਵਾ।
ਠੀਕ ਹੈ।
ਮੈਂ ਤੇ ਬਾਰ-ਬਾਰ ਇਹ ਆਨਾ ਵੀ ਵਧੀਆ ਕੰਮ ਕਰੋ, ਸਾਫ ਸੁਥਰਾ ਕਰੋ, ਸਾਫ ਡੰਗਰ ਕਿਸੇ ਨੂੰ ਦਿਓ ਤੇ ਬਲਕਿ ਕੰਮ ਚੱਲੀ ਜਾਂਦਾ। ਕਿਰਪਾ ਮਾਲਕ ਦੀ ਮਹਾਰਾਜ ਵਧੀਆ ਆਵੇ।
ਹਾਂਜੀ,
ਝੋਟੀ ਆ ਦੂਜਾ ਸੂਆ, ਛਿੱਗੀ ਝੋਟੀ, ਅੱਜ ਮਨੇਰ ਦੀ ਸੂਈ ਆ, ਕਿ ਮਨੇਰ ਦੀ ਸੂਈ ਆ, ਜਿਆਦੀ ਕੱਟੀ ਚੰਗੀ ਆ। ਕਰ ਇਹ ਬੱਚਾ ਪੁੱਤ ਕਰੀ
ਬਹੁਤ ਚੰਗੀ। ਹਾਂ, ਬਹੁਤ ਠੰਡੀ ਯਾਰ, ਥਾਣੀ ਬਹੁਤ ਪਿਆਰਾ ਇਹਨੂੰ ਲੱਗਾ।
ਆਵੇ, ਬੜੀ ਠੰਡੀ ਧੀਰੀ ਆਵੇ ਕੱਟੀ। ਕੱਟੀ ਨੂੰ ਮੈਂ ਨਾ ਗੱਲਾਂ ਹੀ ਗਾਂ ਦੀਆਂ ਕਿਤੇ ਕੁੜੀ ਜਿਹੜਾ ਮਜੇ ਵਾਲੀ ਆ ਕੇ ਜ਼ਿਆਦਾ ਜਿਹੜਾ ਖੜ ਲੈ ਜੂਗਾ ਨਾ, ਜਿਹੜਾ ਲੈ ਜੂਗਾ ਯਾਦ ਕਰੂਗਾ ਵੀ ਕੱਟੀ ਕੀ ਚੀਜ਼ ਆ।
ਹਾਂ ਹਾਂ, ਬਹੁਤ ਪਿਆਰਾ ਥਣ।
ਇੱਕ ਸਿਰਫ ਮਤਲਬ ਕਿ ਮੈਂ ਰਾਜਾ ਮੈਂ ਕਿਹਾ ਬੱਚਾ ਲਾ ਕੇ ਵਿਖਾਲ ਦਈਏ।
ਮੂੰਹ ਕਿੱਦਾਂ ਜੀ?
ਛਿੱਗੀ ਆ, ਛੇ ਦੰਦ ਵਾ।
ਛਿੱਗੀ, ਛੇ ਦੰਦ ਜੀ।
ਕੱਟੀ ਨੇ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਦੁੱਧ ਕੱਢਾ। ਕਿਤੇ ਚੋਣ ਵਾ ਕੱਟੀ ਨੂੰ ਜਿੱਦਾਂ ਕਿਤੇ ਭੂਕ ਹੁੰਦੀ ਗੰਢੇ ਦੀ, ਇੰਨੀ ਪੋਲੀ ਪਾਲੀ ਆ।
ਆਹ ਵੇਖੋ ਜੀ,
ਲੋਕ ਆਖਦੇ ਆ ਆਏ
ਨਾ ਬਹੁਤ ਚੰਗੀ ਆ, ਚਵਾਈ ਬਹੁਤ ਚੰਗੀ ਆ ਤੇ।
ਐ ਉਂਗਲ ਉਂਗਲ ਜਿੱਡੀ ਮੋਟੀ ਧਾਰ ਵਾ ਕੱਟੀ ਦੀ ਗੱਲ,
ਹਾਂ ਹਾਂ, ਬਹੁਤ ਚੰਗੀ,
ਕਿਤੇ ਗੱਲਾਂ ਹੀ ਗਾਂ ਦੀਆਂ ਵਾ। ਜਿਆਦੀ ਚੋਣ ਚੰਗੀ, ਮਹਾਰਾਜ ਬਾਬਾ ਦੀਪ ਸਿੰਘ ਕਰੇ ਕਿਰਪਾ।
ਪਿੱਠ ਪੂਰਾ ਬਹੁਤ ਚੰਗਾ ਜੀ,
ਜੇ ਇਹੋ ਜਿਹੀ ਝੋਟੀ ਨੇ ਦੁੱਧ ਨਾ ਬਾਰਾਂ ਤੇਰਾਂ ਕਿਲੋ ਕੱਢਿਆ ਤੇ ਚੌਦਾਂ ਕਿਲੋ ਤੇ ਕੀ ਫਾਇਦਾ?
ਸਿੱਧੀ ਗਾਡਰ ਅੜਕੀ ਆ।
ਵੀ ਚੌਦਾਂ ਲੀਟਰ ਕੱਟੀ ਨੇ ਦੁੱਧ ਨਾ ਕੱਢਿਆ ਤੇ ਫਿਰ ਕੀ ਫਾਇਦਾ?
ਆਹ ਵੇਖੋ,
ਆਹ ਕਰੀ ਪੱਠਾ ਬਾਤ ਕਰੋ।
ਆਹ
ਆਹ ਲਓ, ਆ ਆ ਫੜੀ ਬਾਤ ਬੰਨੀ ਕਰੀ ਬੰਨੀ ਮਾੜਾ ਮਾੜਾ ਚੱਲ ਧਾਰਾਂ ਧੁਰਾਂ ਮਾਰ ਕੇ ਵਿਖਾਲਦੇ ਆ, ਕਿਤੇ ਮਜ਼ਾ ਆਉਂਦਾ ਵਾ ਕਿ ਚੋਣ ਦਾ। ਇਹੋ ਜਿਹੀ ਤਾਂ ਭਾਵੇਂ ਜਨਾਨੀ ਚੋਲੇ, ਮਤਲਬ ਕਿ ਬੰਦਾ ਚੋਲੇ, ਬਜ਼ੁਰਗ ਚੋਲੇ, ਉੱਪਰੋਂ ਆਹ ਖੜਾ ਫੱਟੀ ਥੱਲੇ ਰੱਖ ਕੇ ਭਾਵੇਂ ਬੱਚਾ ਉੱਡੀ ਦੂਰ ਬੰਨ ਆਓ।
ਹਾਂ ਹਾਂ ਹਾਂ, ਮਗਰ ਕੱਟੀ ਜੀ, ਕੱਟਾ ਜੀ?
ਹਾਂ, ਕੱਟਾ
ਕੱਟਾ ਮਗਰ, ਠੀਕ ਹੈ ਜੀ। ਬਹੁਤ ਚੋਣ ਚੰਗੀ ਹੈ। ਹਾਂ, ਚਲੋ ਜੀ,
ਜਿਆਦੀ ਚੋਣ ਚੰਗੀ। ਤੀਜੀ ਵਾਰੀ ਕੱਟੀ ਨੂੰ ਬੱਚਾ ਲੱਗ ਗਿਆ ਤੀਜੀ ਵਾਰੀ।
ਤੀਜੀ ਵਾਲੀ।
ਪਹਿਲਾਂ ਉਹਨਾਂ ਘਰ ਵਾਲਿਆਂ ਨੇ ਮੈਂ ਬੱਚੇ ਨੂੰ ਚੰਗਾਇਆ ਚੋਈ, ਫਿਰ ਮੈਂ ਪਾਸ ਕਰ ਫਿਰ ਮੈਂ ਪਾਸ ਕਰਕੇ ਲਿਆ, ਹੁਣ ਫੇਰ ਤੀਜੀ ਵਾਰੀ।
ਆਹ ਵੇਖੋ, ਬਹੁਤ ਹਾਈਟ ਬਹੁਤ ਚੰਗੀ ਇਹਦੀ। ਹਾਂਜੀ, ਹਾਈਟ ਬਹੁਤ ਚੰਗੀ ਹੈ।
ਮਰੋੜ ਨਾ ਪੁੱਤ, ਪਰੇ ਨੂੰ ਕਰ ਲੈਣਾ। ਚੱਲ
ਐਨ ਜਾ,
ਬਹੁਤ ਜ਼ਿਆਦਾ ਕੱਟੀ ਚੰਗੀ ਹੈ, ਜੈਡ ਬਲੈਕ ਸਿੰਘ ਦੀ ਕੁਆਲਿਟੀ ਬਹੁਤ ਚੰਗੀ ਹੈ।
ਹਾਈਟ ਵੀ ਬਹੁਤ ਚੰਗੀ, ਕੁਆਲਿਟੀ ਬਹੁਤ ਚੰਗੀ ਸਿੰਗ ਦੀ ਵੀ ਜੀ।
ਸਿੰਘ ਸੁੰਗ ਵੇਖੋ ਕਿੰਨਾ ਵਧੀਆ ਲੱਗਾ।
ਆਹ ਵੇਖੋ,
ਇਹ ਕਰਕੇ ਸਿੰਘ ਵਿਖਾ, ਸਿੰਘ ਐ ਜਿੱਦਾਂ ਘੜ ਕੇ ਲਾਇਆ ਨਾ ਪਾਈ ਤੇ ਵਿਖਾ ਲਓ ਸਿੰਘ ਮਾੜਾ ਜਿਹਾ।
ਆਹ ਵੇਖੋ, ਇਹ ਸਿੰਗ ਵਿਖਾਇਓ ਜੀ।
ਸਿੰਘ ਵਿਖਾ ਲਓ ਜਿੱਦਾਂ ਘੜ ਕੇ ਲਾਇਆ ਨਾ।
ਇਹ
ਬੂਥੀ ਝੋਟੀ ਦੀ ਬਹੁਤ ਚੰਗੀ, ਠੰਡੀ ਧੀਰੀ ਬੜੀ ਆ।
ਆਹ ਵੇਖੋ,
ਕੱਦ ਕੁੱਦ ਬੜਾ, ਕੱਦ ਬੜਾ ਝੋਟੀ ਦਾ।
ਬਹੁਤ ਚੰਗੀ ਸਿੰਗੀ ਬਹੁਤ ਲੱਗੀ ਵਧੀਆ ਜੀ।
ਆਹ ਵੇਖੋ, ਆਹ ਖਿੱਚੋ ਫੋਟੋ ਬਾਹਰ,
ਆਹ ਵੇਖੋ, ਮਿਲਕ ਵਾਲੀ ਵੇਖੋ, ਨਾੜ ਵੇਖੋ ਕਿੰਨੀ ਵਧੀਆ ਹੈ।
ਆਹ ਖਿੱਚੋ ਫੋਟੋ ਦੀ, ਇਹ ਕਿਸ ਤਰ੍ਹਾਂ ਦੀ ਕੱਟੀ
ਇਹ ਆਹ ਵੇਖੋ, ਆ ਵੇਖੋ,
ਜਿਆਦੀ ਚੰਗੀ ਚੰਗੀ ਆ, ਹਾਏ ਹਾਏ, ਭਾਵੇਂ ਐਦੀ ਚੋਈ ਜਾਵੇ,
ਸਹੀ ਗੱਲ ਵਾ, ਪਿੱਛੇ ਦੀ ਜਾਈ ਜਾਓਗੇ।
ਜਿਆਦੀ ਅਸਲ ਤੇ ਜਿਆਦੀ ਠੰਡੀ ਧੀਰੀ ਕੱਟੀ ਆ।
ਹਾਂਜੀ,
ਇਹ
ਆ ਵੇਖੋ ਇੱਧਰ ਵੀ ਨਾਰਾਂ ਵੇਖੋ ਬਹੁਤ।
ਮੈਂ ਕਿਹਾ ਵੀ ਪਰਵਾਹ ਹੀ ਕੋਈ ਨਹੀਂ ਤੇ ਜਿੱਦਾਂ ਮਰਜ਼ੀ ਬੈਠੇ ਰਹੋ। ਆ ਵੇਖੋ, ਏਡੀ ਠੰਡੀ ਝੋਟੀ ਜਿਹੜੀ ਆ, ਕੋਈ ਆਂਦੇ ਵੀ ਅਸਲ ਤੇ ਨਸਲ, ਇਹ ਵੀ ਡੰਗਰਾਂ ਦੀਆਂ ਵੀ ਆ ਤੇ ਬੰਦਿਆਂ ਦੀਆਂ ਵਾ।
ਹਾਂ ਹਾਂ ਹਾਂ
ਇਹ ਅਸਲ ਵਾ ਵੀ ਚੰਗੀ ਨਸਲ ਵਾਲੀ ਝੋਟੀ ਆ।
ਹਾਂਜੀ ਹਾਂਜੀ,
ਝੋਟੀ ਤਾਂ ਇੱਕ ਪੱਚੀ ਦੀ, ਪਰ ਆਪਾਂ ਜੇ ਭਾਅ ਨਾ ਮਿਲੀ ਆਪਾਂ ਭਾਅ ਨਾ ਹੀ ਦੇਣੀ ਆ। ਕਿੰਨਾ ਕਰ ਦਈਏ ਮਾਣ ਤਾਨ ਦੱਸੋ?
ਕਰ ਦੋ ਕੱਲ ਵਾਂਗੂ ਜਾਣ ਜਿੱਦਾਂ
ਇੱਕ ਪੰਜ ਦੀ ਕੱਟੀ ਦੇਣੀ ਆ।
ਇੱਕ ਪੰਜ ਦੀ।
ਹਾਂ, ਵੇਖੋ ਕੱਟੀ ਕਿੱਡੀ ਆ ਵੀ, ਵੇਖੋ ਕੱਟੀ ਕਿੱਡੀ ਆ, ਮਤਲਬ ਕਿ ਕੱਟੀ ਇੱਕ ਪੰਦਰਾਂ ਦੀ, ਇੱਕ ਵੀਹ ਦੀ ਵੀ ਵੇਚ ਸਕੀਦੀ ਆ, ਪਰ ਉਹ ਨਹੀਂ ਗੱਲ ਕਰਨੀ, ਇੱਕ ਪੰਜ ਦੀ ਕੱਟੀ ਦੇ ਦਾਂਗੇ।
ਵੇਖੋ ਹਾਈਟ ਵੇਖੋ ਕਿੰਨੀ ਕੱਟੀ ਹਾਈਟ। ਹਾਂਜੀ ਹਾਂਜੀ ਹਾਂਜੀ, ਸਿੰਗੀ ਸੁੰਗੀ ਵੇਖੋ ਆਣ।
ਬਹੁਤ ਜ਼ਿਆਦਾ ਚੰਗੀ।
ਆ ਵੇਖੋ ਸਿੰਘ ਬਹੁਤ ਕੁਆਲਿਟੀ ਦਾ।
ਆਹ ਸੂਆ ਦੂਜਾ ਜੀ, ਆਹ ਤੋਰ ਕਗਲੀ ਬੱਚਾ ਮਾੜਾ ਗਾੜੀ ਬੰਦਾ ਲਾ ਹੀ ਦਈਏ ਫਿਰ, ਲਾ ਹੀ ਦੇ, ਲਾ ਹੀ ਦੇ, ਲਾ ਦੇ,
ਲਾ ਹੀ ਦੋ ਜੀ,
ਲਾਓ।
ਲਾ ਬੱਚਾ, ਲਾ ਮੇਰਾ ਪੁੱਤ, ਲਾ ਮੇਰਾ ਬੱਚੇ ਨੂੰ ਦੁੱਧ। ਆਹ ਹੱਥ।
ਬਹੁਤ ਚਮਕਦੀ ਹੈ।
ਇਹ ਝੋਟੀ ਕੋ ਵੀ ਦੁੱਧ ਦਸ ਗਿਆਰਾਂ ਬਾਰਾਂ ਲੀਟਰ ਹੋਊਗਾ, ਦਸ ਗਿਆਰਾਂ ਲੀਟਰ ਨਾਲ ਲੈ ਜੇ, ਹੋਊ ਗਿਆਰਾਂ ਬਾਰਾਂ ਲੀਟਰ ਆ, ਇਹ ਹੋਊ ਗਿਆਰਾਂ ਬਾਰਾਂ ਲੀਟਰ, ਦਸ ਗਿਆਰਾਂ ਲੀਟਰ ਨਾਲ ਲੈ ਜੇ ਕੋਈ।
ਅੱਛਾ ਅੱਛਾ ਜੀ,
ਦੁੱਧ
ਬੰਦ ਹੀ ਬੱਚਾ।
ਬੰਦ ਜੀ ਬੰਦ।
ਧੋ ਸਕਦੇ।
ਉਹ ਮਤਲਬ ਬੱਚਾ ਬੰਦ ਹੀ।
ਬਹੁਤ ਜ਼ਿਆਦਾ ਝੋਟੀ ਇਹ ਵੀ ਚੰਗੀ ਆ, ਚੰਗੀਆਂ ਕਰਕੇ ਮਤਲਬ ਕਿ ਗੱਲ ਦਾ ਲਈ ਦੀਆਂ ਵਾ ਤੇ ਵੇਚੀ ਦੀਆਂ ਵੀ ਚੰਗੀਆਂ ਕਰਕੇ ਹੀ ਆ। ਜੇ ਵੇਖ ਆਏ ਆਏ
ਹਾਂ ਚਲੋ ਠੀਕ ਹੈ, ਥੱਲੇ ਨਾ ਮਾਰੋ, ਕਈ ਫਿਰ ਭੈਣ ਭਰਾ ਆਂਦਾ ਵੀ ਥੱਲੇ।
ਆਹੋ ਹਾਂ, ਬਹੁਤ ਜ਼ਿਆਦਾ ਚੰਗੀ ਝੋਟੀ ਆ।
ਕੱਢੋ ਜੀ।
ਦਸ ਲੀਟਰ ਨਾਲ ਕੋਈ ਲੈ ਜੇ, ਸਾਡੀ ਗਾਰੰਟੀ ਦਸ ਲੀਟਰ ਨਾਲ ਲੈ ਜੇ।
ਆ ਜਾ ਪੁੱਤ, ਆ ਜਾ।
ਬਹੁਤ ਜ਼ਿਆਦਾ ਚੰਗੀ, ਵੇਖੋ ਲੇਵਾ ਲਾਵਾ ਕਿੰਨਾ ਸਾਫ ਆ। ਦੇਣ ਦਾਣ ਵਾਲੀਆਂ ਗੱਲਾਂ ਕਰਨੀਆਂ ਜਾਂ ਵਿਗੜ ਕਰਾਚ ਕਰਾਚ ਕਰਦੀਆਂ, ਇੱਕ ਰੱਖ ਕਰਾਚ ਕਰਦੀਆਂ ਇਹ ਹੋਇਆ।
ਜੈਡ ਬਲੈਕ। ਹਾਂ
ਸਿੰਗੀ ਸੁੰਗੀ ਇਹਦੀ ਵੀ ਬੜੀ ਵਧੀਆ ਜੀ, ਕੁਆਲਿਟੀ ਵਾਲੀ ਜੀ।
ਦੁੱਧ ਮੈਂ ਮਤਲਬ ਕਿ ਵਧੂਗੀ, ਹਲੇ ਪੱਧਰੇ ਘਰੋਂ ਆਂਦੀ ਆ, ਵੰਡ ਥੋੜਾ ਪਾਉਂਦੇ ਸੀ। ਝੋਟੀ ਦੁੱਧ ਬਾਰਾਂ ਲੀਟਰ ਟਿਕਾ ਕੇ ਕੱਢੀ ਜਾਊ।
ਝੋਟੀ ਦਾ ਮੁੱਲ ਤੇ ਭਾਵੇਂ ਲੱਖ ਪਚਾਨਵੇਂ ਨੱਬੇ, ਦੋ ਛੋੜ ਕਰ ਦਾਂਗੇ ਨੱਬੇ ਚ।
ਨੱਬੇ ਚ ਦੋ ਹਜ਼ਾਰ ਅਠਾਸੀ ਹਜ਼ਾਰ ਦੀ ਵੇਖੋ।
ਹਾਂ, ਅਠਾਸੀ ਹਜ਼ਾਰ ਦੀ ਲੈ ਜੇ ਕੋਈ, ਜਿਆਦੀ ਚੰਗੀ ਆ, ਜਿਆਦੀ ਚੰਗੀ ਆ।
ਬਹੁਤ ਚੰਗੀ ਹੈ, ਤੂੰ ਤੱਕ ਚੱਡਾ ਲੱਗਾ ਜੀ।
ਇਸ ਭਾਅ ਦੀ ਮੈਂ ਮਿਲਣੀ ਨਹੀਂ ਕਿ ਕਿਸੇ ਨੂੰ, ਮੈਨੂੰ ਪਤਾ ਵਾ, ਸਾਨੂੰ ਨਹੀਂ ਮਿਲਣੀ।
ਹਾਂਜੀ ਹਾਂਜੀ।
ਆਹ ਝੋਟੀ ਦੂਜਾ ਸੂਆ ਵਾ, ਇਹਦੇ ਪੰਜ ਤਰੀਕ ਨੂੰ ਦਿਨ ਪੂਰੇ, ਅੱਜ ਦੋ ਤਰੀਕ ਵਾ, ਪੰਜ ਨੂੰ ਦਿਨ ਪੂਰੇ ਆ।
ਦੂਜਾ ਸੂਆ ਜੀ।
ਆਹ ਥੋੜੀ ਐ ਪੂਰੀ ਫੁੱਲ ਕੱਟੀ ਬਣ ਜੂ। ਪਹਿਲੇ ਸੂਏ ਦਸ ਲੀਟਰ ਦੁੱਧ ਕੱਢਿਆ ਵਾ, ਤੇ ਪਹਿਲੇ ਸੂਏ ਦਸ ਲੀਟਰ ਦੁੱਧ ਕੱਢਿਆ।
ਅੱਛਾ ਅੱਛਾ।
ਜਿਆਦੀ ਮਤਲਬ ਕਿ ਬੁਲਬੁਲ ਦਾ ਬੱਚਾ ਵਾ, ਐ ਛੋਟੀ ਮਧਰੀ ਗੋਡੀ ਦੀ, ਤੇ ਮਧਰੀ ਗੋਡੀ ਦੀ, ਛੋਟੀ ਗੋਡੀ ਦੀ ਮੈਂ ਵੱਧ ਹਮੇਸ਼ਾ ਵੱਧ ਦੁੱਧ ਕੱਢਦੀ ਆ।
ਆ ਵੇ
ਐ ਪੋਲੀ ਪਾਲੀ ਇਹ ਗੱਲ ਤਾਂ ਛੋਟੀ ਗੋਡੀ ਦੀ ਝੋਟੀ ਜਿਹੜੀ ਆ ਦੁੱਧ ਵੱਧ ਕੱਢਦੀ ਆ, ਦਸ ਗਿਆਰਾਂ ਲੀਟਰ ਦੁੱਧ ਵਧੀਆ ਐ ਕੱਢੀ ਜਾਊਗੀ।
ਸਿੰਘ ਇਹਦਾ ਵੀ ਬਹੁਤ ਵਧੀਆ।
ਠੰਡੀ ਧੀਰੀ ਬੜੀ ਆ, ਵੀ ਠੰਡੀ ਧੀਰੀ ਬੜੀ ਕੱਟੀ।
ਆ ਵੇ ਸਿੰਘ, ਆ ਵੇ ਸਿੰਘ।
ਆਹ ਵੇਖੋ ਠੰਡੀ ਬੜੀ ਆ, ਬਹੁਤ ਠੰਡੀ ਧੀਰੀ ਆ, ਇਹ ਠੰਡੀ ਧੀਰੀ ਬੜੀ ਆ, ਵਧੀਆ ਸੋਹਣੀ ਕੁਆਲਿਟੀ ਵਾਲੀ ਆ, ਇਹ ਕੁਆਲਿਟੀ ਵਾਲੀ ਆ, ਇਹ ਕੁਆਲਿਟੀ ਵਾਲੀ। ਤੇ ਇਹ ਝੋਟੀ ਦਾ ਭਾਵੇਂ ਪੰਜਾਸੀ ਅੱਸੀ ਜਿੰਨਾ ਮਰਜ਼ੀ ਮੁੱਲ ਕਰੀ ਜਾਈਏ, ਪਝੱਤਰ ਦੀ ਦੇ ਦਈਏ,
ਕਰ ਦੋ ਮਾਨਤਾਨ।
ਬਹੱਤਰ ਦੀ ਯਾਰ ਦੇ ਦਾਂਗੇ, ਗੱਲ ਨਿਬੜੀ। ਵੇਚਣੀਆਂ ਵਾ, ਵੇਚਣ ਵਾਲਾ ਮੁੱਲ ਕੀਤਾ ਵਾ ਵੀ ਵਿਕਣ ਫੇਰ ਆਉਣ ਨਵੀਆਂ।
ਹਾਂਜੀ ਹਾਂਜੀ।
ਆਹ ਵੇਖੋ, ਆਹ ਕਿਸ ਤਰ੍ਹਾਂ ਦੀ ਮੈਂ ਵਾ, ਵੇਖੋ ਕੀ ਮੈਂ ਇਹਨੂੰ ਜੁਗਾੜ ਲਗਾ, ਨਿੱਗਰ ਚੱਡੇ ਦੀ ਨਿੱਗਰ।
ਆ ਵੇ।
ਜੇ ਇਹੋ ਜਿਹੀ ਮੈਂ ਨੇ ਬਾਰਾਂ ਲੀਟਰ ਦੁੱਧ ਨਾ ਕੱਢਿਆ ਤੇ ਫਿਰ ਕਿਹਨੇ ਕੱਢਣਾ ਦੁੱਧ? ਮੈਂ ਕੋ ਹੈਗਾ ਆਹ ਤੇ ਝੋਟੀ ਫਿਰ ਮਾਲਕ ਦੀ ਕਿਰਪਾ ਨਾਲ ਸਾਨੂੰ ਮਿਲੀ ਆ, ਤੇ ਅਸੀਂ ਅੱਜ ਵੀਡੀਓ 'ਚ ਪਾਤੀ, ਕੋਈ ਭੈਣ ਭਰਾ ਲੈ ਜੇ ਯਾਦ ਕਰੂਗਾ ਕਿਸ ਤਰ੍ਹਾਂ ਦੀ ਕੁਆਲਿਟੀ ਆ।
ਹਾਂਜੀ ਹਾਂਜੀ।
ਖਿੱਚੋ ਇਹਦੀ ਫੋਟੋ, ਮਹਾਰਾਜ ਕਰੇ ਕਿਰਪਾ। ਚੱਲਦੀ ਕਰਮਾਂ ਵਾਲੀ।
ਆ ਵੇਖੋ। ਦੱਸੋ ਨੰਬਰ ਆਪਣਾ।
ਪਿੰਡ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ੍ਰੀ ਅਕਾਲ ਜੀ।